ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਬਰਾੜ ਫੈਮਿਲੀ ਵਲੌਗਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਇੱਕ ਨਵੀਂ ਟ੍ਰਿਕ ਲੈ ਕੇ ਆਏ ਹਾਂ ਤੁਹਾਡੇ ਲਈ। ਆਪਾਂ ਆ ਗਏ ਆਪਣੀ ਕਿਚਨ ਦੇ ਵਿੱਚ ਤੇ ਕਿਚਨ ਦੇ ਵਿੱਚ ਆਪਾਂ ਤੁਹਾਨੂੰ ਸਾਹਮਣੇ ਪਿੱਤਲ ਦਾ ਪਤੀਲਾ ਪਿਆ ਦਿਖਦਾ ਹੋਊਗਾ, ਆਹ ਵਾਲਾ ਜੀ। ਤੇ ਇਹ ਪਿੱਤਲ ਦੇ ਪਤੀਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਦਾ ਤਰੀਕਾ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਬਈ ਇਹ ਪੂਰਾ ਪੀਲਾ ਪੀਲਾ ਕਿਸ ਤਰ੍ਹਾਂ ਹੋ ਜਾਂਦਾ। ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਇਹਦਾ ਨਵਾਂ ਤਰੀਕਾ। ਤੇ ਇਸ ਦੇ ਲਈ ਆਪਾਂ ਕੀ ਚੀਜ਼ ਯੂਜ਼ ਕਰਨੀ ਆ, ਤੁਹਾਨੂੰ ਇਹ ਵੀ ਦੱਸਦੇ ਹਾਂ। ਪਿੱਤਲ ਦਾ ਪਤੀਲਾ, ਆਪਾਂ ਸਿੰਕ ਤੇ ਚੱਲਦੇ ਹਾਂ, ਸਿੰਕ ਤੇ ਇਹਦੀ ਸਫਾਈ ਕਰਨ ਦਾ ਦੱਸਦੇ ਹਾਂ ਤੁਹਾਨੂੰ ਤਰੀਕਾ। ਆਹ ਦੇਖੋ ਜੀ, ਆਪਾਂ ਸਿੰਕ ਤੇ ਆ ਗਏ, ਆਪਣੇ ਕੋਲੇ ਪਿੱਤਲ ਦਾ ਪਤੀਲਾ ਹੈਗਾ ਤੇ ਆਪਾਂ ਇੱਥੇ ਇੱਕ ਬੌਲ ਲੈ ਲਈਏ ਇੱਧਰੋਂ। ਤੇ ਇਹ ਬੌਲ ਲੈ ਕੇ ਨਾ ਇਹਦੇ ਵਿੱਚ ਆਪਾਂ ਪਾ ਲੈਂਦੇ ਆ। ਆਪਣੇ ਕੋਲੇ ਨਾ ਮੈਂ ਸਰਦੀ ਦੇ ਵਿੱਚ ਆਪਣੇ ਗਵਾਂਢੀਆਂ ਦੇ ਆਹ ਲੱਗਿਆ ਹੋਇਆ ਨਿੰਬੂ ਦਾ ਬੂਟਾ ਤੇ ਉਹ ਆਪਾਂ ਨੂੰ ਨਿੰਬੂ ਬਹੁਤ ਜ਼ਿਆਦਾ ਫੜਾ ਜਾਂਦੇ ਆ, ਹਨਾ। ਤੇ ਉਦੋਂ ਨਾ ਮੈਂ ਨਿੰਬੂ ਦਾ ਰਸ ਕੱਢ ਕੱਢ ਕੇ ਬੋਤਲਾਂ ਭਰ ਕੇ ਫਰਿੱਜ ਦੇ ਵਿੱਚ ਲਾਤੀਆਂ ਸੀਗੀਆਂ। ਤੇ ਇਹ ਰਸ ਦੇ ਨਾਲ ਇੰਨੇ ਕੁ ਕੰਮ ਆਉਂਦਾ ਵੀ ਗਰਮੀ ਦੇ ਵਿੱਚ ਆਪਾਂ ਨਿੰਬੂ ਪਾਣੀ ਬਣਾ ਕੇ ਵੀ ਪੀ ਸਕਦੇ ਹਾਂ, ਹਨਾ। ਬਹੁਤ ਵਧੀਆ ਨਿੰਬੂ ਪਾਣੀ ਬਣ ਜਾਂਦਾ। ਤੇ ਜੇ ਕੋਈ ਪਿੱਤਲ ਦਾ ਪਤੀਲਾ ਜਾਂ ਬਰਤਨ ਜਾਂ ਹਨਾ ਇਹਦਾ ਤਾਂਬੇ ਦੀ ਗਿੜਬੀ, ਇਹ ਚੀਜ਼ ਸਾਫ਼ ਕਰਨੀ ਹੋਵੇ ਤਾਂ ਇਹਦੇ ਵਿੱਚ ਵੀ ਵਰਤਿਆ ਜਾਂਦਾ ਇਹ। ਤੇ ਇਹਨੂੰ ਵਰਤਣ ਦਾ ਤਰੀਕਾ ਦੱਸਦੀ ਆ ਤੁਹਾਨੂੰ ਮੈਂ, ਮੈਂ ਕਿਸ ਤਰ੍ਹਾਂ ਵਰਤਣਾ। ਇਹ ਆਪਾਂ ਕੌਲੀ ਦੇ ਵਿੱਚ ਇਹ ਪਾ ਲਿਆ ਤੇ ਆਹ ਆਪਣੇ ਕੋਲੇ ਭਾਂਡਿਆਂ ਵਾਲਾ ਸਕਰੱਬ ਹੁੰਦਾ ਹੀ ਆ, ਹਨਾ, ਇਹ ਲੈ ਲੈਣਾ। ਇਹ ਲੈ ਕੇ ਇਹਨੂੰ ਯੂਜ਼ ਪਤਾ ਕਿਵੇਂ ਕਰਨਾ? ਦੇਖੋ, ਇਸ ਤਰ੍ਹਾਂ ਡਿਪ ਕਰ ਲੈਣਾ ਪਾਣੀ ਦੇ ਵਿੱਚ, ਇਹਨੂੰ ਇਸ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਦੇਖਿਓ ਤੁਸੀਂ, ਕਾਲਸ ਲਹਿੰਦੀ ਤੁਹਾਡੇ ਸਾਹਮਣੇ। ਕੋਈ ਮੈਂ ਵੀਡੀਓ ਨਹੀਂ ਸਕਿੱਪ ਕਰਦੀ, ਕੁਛ ਨਹੀਂ ਕਰਦੀ, ਦੇਖੀ ਜਾਇਓ ਤੁਸੀਂ। ਠੀਕ ਹੈ ਜੀ, ਇਸ ਤਰ੍ਹਾਂ ਲਾ ਰਗੜਨਾ ਬਸ ਇਸ ਤਰ੍ਹਾਂ, ਤੇ ਜਿਹੜੇ ਕਾਲੇ ਸਿੰਬ ਆ ਲਹਿ ਕੇ ਬਿਲਕੁਲ ਸਾਫ਼ ਹੋ ਜਾਣਗੇ। ਮੈਂ ਤਾਂ ਪਿੱਤਲ ਦੇ ਪਤੀਲੇ ਤੇ ਆਪਣੇ ਤਾਂਬੇ ਦੀ ਗਿੜਬੀ ਇਸ ਤਰ੍ਹਾਂ ਹੀ ਮਾਂਜਦੀ ਹੁੰਦੀ ਆ, ਕਿਉਂਕਿ ਹਫ਼ਤੇ ਦੇ ਵਿੱਚ ਹੈ ਨਾ ਤਿੰਨ ਵਾਰੀ ਤਾਂ ਪਿੱਤਲ ਦਾ ਪਤੀਲਾ ਵੀ ਆਪਾਂ ਉਹ ਤਾਂ ਹਰ ਰੋਜ਼ ਸਰਫ ਨਾਲ ਧੋ ਹੀ ਦਿੰਦੇ ਆ। ਅੱਗੇ ਤਾਂ ਲੇਡੀਜ਼ ਹੁੰਦੀਆਂ ਸੀਗੀਆਂ ਵੀ ਆਪਾਂ ਚੁੱਲ੍ਹੇ ਤੇ ਕੰਮ ਕਰਦੇ ਸੀ, ਚੁੱਲ੍ਹੇ ਤੇ ਸਵਾਹ ਨਾਲ ਮਾਂਜ ਕੇ ਪਿੱਤਲ ਦਾ ਪਤੀਲਾ ਓਕੇ ਹੋ ਜਾਂਦਾ ਸੀ, ਹਨਾ। ਤੇ ਹੁਣ ਨਾ ਤਾਂ ਵੀਰੇ ਕੋਈ ਚੁੱਲ੍ਹੇ ਤੇ ਕੰਮ ਕਰਦਾ ਗਾ ਤੇ ਨਾ ਹੀ ਚੁੱਲ੍ਹੇ ਤੇ ਕੰਮ ਕਿਸੇ ਤੋਂ ਕੀਤਾ ਜਾਵੇ, ਹਨਾ। ਤੇ ਹੁਣ ਜ਼ਿਆਦਾਤਰ ਆਪਾਂ ਜਿਹੜੇ ਕੰਮ ਆਪਾਂ ਗੈਸ ਚੁੱਲ੍ਹੇ ਤੇ ਕਰਦੇ ਆ। ਤੇ ਇਸ ਤਰ੍ਹਾਂ ਨਾ ਹੁਣ ਇਹਨੂੰ ਫਿਰ ਭਾਂਡੇ ਮਾਂਜਣ ਦਾ ਤਰੀਕਾ ਜਿਹੜਾ, ਆਪਾਂ ਨਿੰਬੂ ਦਾ ਰਸ ਲੈ ਲੈਣਾ, ਉਹਨੂੰ ਲੈ ਕੇ ਤੇ ਇਸ ਤਰ੍ਹਾਂ ਬਸ ਰਗੜਨਾ 5 ਤੋਂ 2 ਕੁ ਮਿੰਟ ਦੇ ਵਿੱਚ। ਬਸ 2 ਕੁ ਮਿੰਟ ਦੇ ਵਿੱਚ ਆ ਪਿੱਤਲ ਦਾ ਪਤੀਲਾ ਤੁਹਾਡੇ ਸਾਹਮਣੇ ਆ, ਇਹ ਚਮਕ ਦੇਣ ਲੱਗ ਗਿਆ ਹੋਊਗਾ। ਦੇਖੋ, ਪੂਰੀ ਕਾਲਸ ਦੇ ਨਾਲ ਪਾਣੀ ਦੇਖਿਓ ਕਾਲਾ ਕਾਲਾ ਹੋ ਜਾਣਾ ਗਾ, ਸਾਰੀ ਕਾਲਸ ਇੱਦਾਂ ਲਹਿ ਜਾਣੀ ਆ। ਤੇ ਫਿਰ ਨਾ ਹੀ ਇਹ ਪਿੱਤਲ ਦੇ ਭਾਂਡਿਆਂ ਨੂੰ ਫਿਰ ਕੋਈ ਕਲੀ ਕਰਾਉਣ ਦੀ ਜ਼ਰੂਰਤ ਹੁੰਦੀ ਹੈ। ਮੇਰੇ ਤਾਂ ਹੁਣ ਇੱਕ ਪਿੱਤਲ ਦਾ ਇਹ ਆ ਟੋਪੀਆ, ਇਹ 'ਚ ਆਪਾਂ ਦੁੱਧ 2 ਤੋਂ 3 ਕਿਲੋ ਉਬਾਲਾ ਆ ਜਾਂਦਾ ਗਾ। ਇਹ 'ਚ ਉਬਾਲਾ ਦਵਾਉਂਦੇ ਹੁੰਦੇ ਆ ਕੇਰਾਂ ਮਾਰਨਿੰਗ ਟਾਈਮ ਦੁੱਧ ਲਿਆ ਕੇ। ਤੇ ਕੜਾਹੀ ਆਪਣੇ ਕੋਲੇ ਤੇ ਇੱਕ ਆਪਣੀ ਪਰਾਤ ਆ ਬਸ। ਮੈਂ ਤਾਂ ਇਹਨਾਂ ਨੂੰ ਤਿੰਨਾਂ ਚਾਰਾਂ ਭਾਂਡਿਆਂ ਨੂੰ ਇਸ ਤਰ੍ਹਾਂ ਹੀ ਮਾਂਜਦੀ ਹੁੰਦੀ ਆ।
ਤੇ 2 ਮਿੰਟ ਦੇ ਵਿੱਚ ਇਹ ਬਰਤਨ ਸਾਫ਼ ਹੋ ਜਾਂਦੇ ਆ, ਠੀਕ ਹੈ ਜੀ। ਆ ਦੇਖੋ, ਹੁਣ ਇਹ ਅੰਦਰੋਂ ਤਾਂ ਬਿਲਕੁਲ ਸਾਫ਼ ਹੋ ਗਿਆ, ਤੁਹਾਡੇ ਸਾਹਮਣੇ ਹੀ ਆ, ਸਾਰੇ ਕਾਲੇ ਸਿੰਬ ਲਹਿ ਗਏ, ਹਨਾ। ਇਸ ਤਰ੍ਹਾਂ ਇਹਦੀ ਚਮਕ ਗੋਲਡਨ ਵਾਂਗੂ ਆਉਣ ਲੱਗ ਜਾਂਦੀ ਹੁੰਦੀ ਹੈ। ਹੁਣ ਤੁਸੀਂ ਕੀ ਕਰਨਾ, ਉੱਪਰ ਆ ਜਾਣਾ ਇਸ ਤਰ੍ਹਾਂ। ਆ ਦੇਖਿਓ, ਮੈਂ ਥੋੜੀ ਜਿਹੀ ਜਗ੍ਹਾ 'ਚ ਮਾਰ ਕੇ ਦਿਖਾਉਣੀ ਆ, ਨਾਲ ਤੁਸੀਂ ਪਰਲੀ ਜਗ੍ਹਾ ਵੀ ਦੇਖੋ। ਜੇ ਮੈਂ ਆਪ ਇੱਕੇ ਦਮ ਸਾਰੀ ਜਗ੍ਹਾ 'ਚ ਮਾਰਦੇ, ਫਿਰ ਤੁਹਾਨੂੰ ਪਤਾ ਨਹੀਂ ਲੱਗਣਾ। ਦੇਖਿਓ, ਇਸ ਤਰ੍ਹਾਂ ਰਗੜੀ ਜਾਣਾ, ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਰਗੜਨਾ ਬਸ ਇਹਨੂੰ। ਤੇ ਹੁਣ ਤੁਸੀਂ ਦੇਖੋ, ਆਹ ਵਾਲੀ ਜਗ੍ਹਾ ਤੇ ਆਹ ਵਾਲੀ ਜਗ੍ਹਾ, ਹੈਗਾ ਨਾ ਫਰਕ? ਹੈਗਾ ਨਾ? ਆਹ ਵਾਲੀ ਤੇ ਆਹ ਵਾਲੀ। ਹੁਣ ਇਹਨੂੰ ਆਪਾਂ ਸਾਰੀ ਨੂੰ ਸਾਫ਼ ਕਰ ਦਿੰਦੇ ਵੀਰੇ, ਤੁਹਾਡਾ ਭੁਲੇਖਾ ਨਿਕਲ ਜੂਗਾ, ਹਨਾ। ਬਿਲਕੁਲ ਸਾਫ਼ ਕਰ ਦੇਣਾ ਆਪਾਂ। ਤੇ ਸਾਫ਼ ਕਰਕੇ ਤੁਹਾਨੂੰ ਮੈਂ ਦੱਸਦੀ ਆ ਵੀ ਆਪਣਾ ਪਹਿਲਾਂ ਪਤੀਲਾ ਕਿਹੋ ਜਿਹਾ ਸੀ ਤੇ ਹੁਣ ਆਪਣਾ ਪਤੀਲਾ ਕਿਹੋ ਜਿਹਾ ਬਣ ਗਿਆ। ਆ ਦੇਖੋ, ਤੁਹਾਡੇ ਸਾਹਮਣੇ ਆ। ਸਾਰਾ ਆਪਾਂ ਅੰਦਰੋਂ ਸਾਫ਼ ਕਰ ਦਿੱਤਾ ਤੇ ਬਾਹਰੋਂ ਇਸ ਤਰ੍ਹਾਂ ਕਰ ਦੇਣਾ ਭੈਣੋ। ਬਸ ਥੋੜੀ ਜਿਹੀ ਮਿਹਨਤ ਤਾਂ ਆਉਂਦੀ ਆ ਹਰੇਕ ਕੰਮ ਤੇ, ਹਨਾ, ਧਿਆਨ ਦੇਣ ਯੋਗ ਗੱਲਾਂ ਹੁੰਦੀਆਂ ਨੇ। ਇਹ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਜਿਹਦਾ ਇੰਟਰਸਟ ਹੋਊਗਾ ਵੀਰੇ, ਕੰਮ ਉਹੀ ਕਰੂਗਾ, ਹਨਾ। ਐਦਾਂ ਬਸ ਸਾਫ਼ ਕਰੀ ਜਾਣਾ। ਸਾਫ਼ ਵੀ 2 ਮਿੰਟ ਹੀ ਹੋ ਜਾਂਦਾ, ਕੋਈ ਆਪਣੇ ਹੱਥ ਨਹੀਂ ਖਰਾਬ ਹੁੰਦੇ, ਕੋਈ ਉਹ ਨਹੀਂ ਹੁੰਦਾ, ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਹਨਾ। ਇੰਨਾ ਕੁ ਕੰਮ ਤਾਂ ਆਪਾਂ ਜਿਨ੍ਹਾਂ ਨੇ ਕੰਮ ਕਰਨੇ ਉਹਨਾਂ ਲਈ ਕੋਈ ਬਾਹਲਾ ਨਹੀਂ ਹੁੰਦਾ। 2 ਮਿੰਟ ਹੀ ਬੰਦਾ ਖੜਾ ਖੜਾ ਹੱਥ ਮਾਰ ਦਿੰਦਾ ਇਹਦਾ। ਆਹ ਲਓ ਜੀ। ਥੋੜਾ ਜਿਹਾ ਸਰਫ ਹੋਰ ਪਾ ਲਈਏ ਨਿੰਬੂ ਦਾ, ਹਨਾ। ਮੈਂ ਦੱਸਦੀ। ਹਾਂਜੀ, ਆਹ ਦੇਖੋ ਹਨਾ, ਹੁਣ ਆਪਾਂ ਬਾਹਰਲੇ ਪਾਸੇ ਵੀ ਵੀਰੇ ਇਸ ਤਰ੍ਹਾਂ ਪੂਰਾ ਸਾਫ਼ ਕਰ ਦਿੱਤਾ। ਹੁਣ ਮੈਂ ਤੁਹਾਨੂੰ ਨੀਚੋਂ ਵੀ ਦਿਖਾਉਂਦੀ ਹਾਂ। ਆਹ ਦੇਖੋ, ਅੰਦਰ ਦੀ ਲੁੱਕ ਇਹ ਹੋ ਗਈ, ਬਾਹਰ ਦੀ ਇਹ ਹੋ ਗਈ। ਹੁਣ ਨੀਚੇ ਆ ਜਾਓ, ਆਪਾਂ ਪਾਣੀ ਕੱਢ ਲਈਏ ਕੌਲੀ 'ਚ। ਆਹ ਦੇਖੋ, ਹੁਣ ਨੀਚੇ ਆਹ ਹੈਗਾ, ਇਹਨੂੰ ਵੀ ਇਸ ਤਰ੍ਹਾਂ ਬਸ ਇਸ ਤਰ੍ਹਾਂ। ਇਸ ਤਰ੍ਹਾਂ ਲਾ ਦੇਣਾ। ਮੈਨੂੰ ਵੀਰੇ ਖੁਦ ਨੂੰ ਸਫਾਈ ਪਸੰਦ ਕਰਕੇ ਮੈਨੂੰ ਇਹਨਾਂ ਚੀਜ਼ਾਂ ਦਾ ਇਹ ਹੁੰਦਾ ਵੀ ਹਰੇਕ ਚੀਜ਼ ਨਾ ਜੇ ਆਪਾਂ ਵਰਤੀ ਆ ਤਾਂ ਉਹਨੂੰ ਸਾਂਭ ਕੇ ਉਸ ਟਿਕਾਣੇ ਤੇ ਲਾਓ ਜਿਸ ਟਿਕਾਣੇ ਤੋਂ ਉਹ ਚੱਕੀ ਆ, ਤੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਇਹ ਚੀਜ਼ਾਂ ਮੈਂ ਤਾਂ ਘਰੇ ਸਾਡੇ ਜਵਾਕਾਂ ਨਾਲ, ਬੱਚਿਆਂ ਨਾਲ ਵੀ ਲੜ ਪੈਂਦੀ ਹਾਂ ਵੀ ਤੁਸੀਂ ਆਹ ਚੀਜ਼ ਇੱਥੇ ਨਹੀਂ, ਇੱਥੇ ਐਂ ਕੀਤੀ ਆ। ਵੀ ਸਫਾਈ ਜੇ ਆਪਾਂ ਪਹਿਲਾਂ ਤੋਂ ਰੱਖਾਂਗੇ ਤਾਂ ਫੇਰ ਹੀ ਬੱਚੇ ਰੱਖਣਗੇ ਜੀ। ਜੇ ਆਪਾਂ ਕਹੀਏ ਵੀ ਆਪਾਂ ਆਪ ਹੱਥ ਹਿਲਾਉਣਾ ਨਹੀਂ ਤੇ ਬੱਚਿਆਂ ਨੂੰ ਕਹੀ ਜਾਈਏ ਐਂ ਨਹੀਂ ਐਂ ਕਰਨਾ, ਐਂ ਨਹੀਂ ਐਂ ਕਰਨਾ, ਉਹ ਵੀ ਨਹੀਂ ਠੀਕ ਹੁੰਦਾ। ਇਸ ਤਰ੍ਹਾਂ ਨਿੱਕੀਆਂ ਨਿੱਕੀਆਂ ਗੱਲਾਂ ਧਿਆਨ ਦੇਣ ਯੋਗ ਹੁੰਦੀਆਂ ਇਸ ਤਰ੍ਹਾਂ। ਆਹ ਦੇਖੋ, ਦੇਖੋ ਪਤੀਲਾ ਆਪਣਾ ਉਹੀ ਆ। ਹੁਣ ਬਸ ਕੀ ਕਰਨਾ, ਬਸ ਨਿੰਬੂ ਦਾ ਰਸ ਕਰਕੇ ਵੀ ਫਿਰ ਤੁਸੀਂ ਦੁੱਧ ਵਗੈਰਾ ਯੂਜ਼ ਕਰਨਾ ਹੋਊਗਾ ਨਾ, ਇਹਨੂੰ ਹੁਣ ਇੱਥੇ ਪਾਣੀ ਦੇ ਨੀਚੇ ਸਰਫ ਕੇਰਾਂ ਲਾ ਕੇ ਨਾ ਸਾਬਣ, ਕੌਲੀ 'ਚੋਂ ਆਪਾਂ ਲਾ ਲਈਏ ਤੇ ਲਾ ਕੇ ਇਸ ਤਰ੍ਹਾਂ ਬਸ ਕੇਰਾਂ ਧੋ ਦੇਣਾ, ਉਹ ਵੀ ਖਟਾਈ ਮਾਰਿਆ ਨਹੀਂ, ਕਿਉਂਕਿ ਆਪਾਂ ਕਈ ਵਾਰ ਦੁੱਧ ਆਪਾਂ ਉਹਦੀ ਉਬਾਲਾ ਦਵਾ ਲੈਂਦੇ ਹਾਂ ਨਾ, ਖਟਾਸ ਨਾਲ ਫਿਰ ਦੁੱਧ ਨਾ ਖਰਾਬ ਹੋ ਜਾਏ ਤੁਹਾਡਾ। ਬਸ ਹੁਣ ਇਹਨੂੰ ਧੁੱਪੇ ਰੱਖਣਾ ਜ਼ਰੂਰ ਆ। ਜਦੋਂ ਆਪਾਂ ਧੋਤਾ ਨਾ ਇਸ ਤਰ੍ਹਾਂ ਧੋ ਕੇ, ਧੁੱਪ ਤਾਂ ਹੁੰਦੀ ਹੈ ਵਿਹੜੇ 'ਚ, ਤੇ ਉੱਥੇ ਮੂਧਾ ਮਾਰ ਦੇਣਾ। ਫਿਰ ਮੈਂ ਤੁਹਾਨੂੰ ਪੀਲਾ ਪੀਲਾ ਸੁੱਕਿਆ ਵਾ ਦਿਖਾਉਂਗੀ ਇਹ। ਹੁਣ ਤੁਸੀਂ ਕੇਰਾਂ ਦੇਖੋ, ਲੱਗਦਾ ਨਾ ਪਤਾ ਵੀ ਪਤੀਲਾ ਹੈਗਾ ਹਨਾ, ਪਹਿਲਾਂ ਆਪਾਂ ਨੂੰ ਲੱਗਦਾ ਹੀ ਨਹੀਂ ਸੀ। ਦੇਖੋ ਕਿੰਨੀ ਚਮਕ ਆ ਗਈ ਪਤੀਲੇ ਦੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਬਸ ਸੁੱਕਣਾ ਧਰ ਦਿੰਦੇ ਆ ਬਾਹਰ ਹਨਾ, ਇਸ ਤਰ੍ਹਾਂ ਇਹ ਨੁੱਚੜ ਜੂ, ਨੁੱਚੜ ਕੇ ਲਿਜਾ ਕੇ ਧੁੱਪੇ ਸੁਕਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਆਹ ਦੇਖੋ ਆਪਣਾ ਪਤੀਲਾ ਉਹੀ ਆ, ਦੇਖੋ ਕਿਤੇ ਵੀ ਕੋਈ ਦਾਗ ਨਹੀਂ ਆ, ਨੀਚੇ ਵਾਲਾ ਪਾਸਾ, ਪਾਸੇ ਤੇ ਸੈਂਟਰ। ਇਸ ਤਰ੍ਹਾਂ ਆਪਣਾ ਪਤੀਲਾ ਮਾਂਜ ਕੇ ਓਕੇ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਵੀ ਪਿੱਤਲ ਦੇ ਬਰਤਨ 2 ਮਿੰਟ ਦੇ ਵਿੱਚ ਸਾਫ਼ ਕਰਕੇ ਰੈਡੀ ਕਰ ਲਓਗੇ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਜੀ। ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।